ਭੌਤਿਕਵਾਦ ਛੱਡ ਕੇ ਮਾਲਕ ਵੱਲ ਧਿਆਨ ਲਾਓ। ਪੂਜਨੀਕ ਗੁਰੂ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਇਨਸਾਨ ਬੰਦਾ ਤਾਂ ਬਣ ਗਿਆ ਹੈ, ਫਿਰ ਉਸ ਨੂੰ ਕੰਮ ਵੀ ਬੰਦੇ ਵਾਲੇ ਹੀ ਕਰਨੇ ਚਾਹੀਦੇ ਹਨ। ਇਨਸਾਨ ਦਿਨ ਰਾਤ ਵਿਸ਼ੇ ਵਿਕਾਰਾਂ 'ਚ ਮਾਰੋ ਮਾਰ ਕਰਦਾ ਹੈ, ਪਰੰਤੂ ਇਸ ਪਾਸਿਓਂ ਧਿਆਨ ਹਟਾ ਕੇ ਧਿਆਨ ਨੂੰ ਅੱਲਾ, ਵਾਹਿਗੁਰੂ, ਰਾਮ ਦੀ ਯਾਦ 'ਚ ਲਾਉਣਾ ਚਾਹੀਦਾ ਹੈ। ਇਨਸਾਨ ਦਾ ਜੋ ਸਮਾਂ ਭੌਤਿਕਵਾਦ, ਠੱਗੀ, ਬੇਈਮਾਨੀ, ਨਿੰਦਿਆ, ਚੁਗਲੀ 'ਚ ਲੰਘਦਾ ਹੈ, ਤਾਂ ਉਹ ਸਮਾਂ ਬਰਬਾਦ ਹੋ ਰਿਹਾ ਹੈ। ਇਹ ਸਭ ਛੱਡ ਕੇ ਅੱਲਾ ਮਾਲਕ ਵੱਲ ਧਿਆਨ ਲਾਉਣਾ ਚਾਹੀਦਾ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਮਾਲਕ ਦੀ ਯਾਦ 'ਚ ਜੇਕਰ ਕੋਈ ਹੰਝੂ ਵੀ ਆ ਜਾਂਦਾ ਹੈ, ਤਾਂ ਉਹ ਹੰਝੂ ਹੀਰੇ ਮੋਤੀ ਬਣ ਜਾਂਦਾ ਹੈ, ਪਰ ਜੋ ਹੰਝੂ ਭੌਤਿਕਵਾਦ 'ਚ ਵਹਿੰਦੇ ਹਨ, ਉਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ। ਉਹ ਜ਼ੀਰੋ ਹੁੰਦੇ ਹਨ ਅਤੇ ਸਵਾਸਾਂ ਨੂੰ ਬਰਬਾਦ ਕਰ ਲੈਂਦੇ ਹਨ। ਸਾਜ਼ੋ ਸਮਾਨ, ਜ਼ਮੀਨ, ਜਾਇਦਾਦ ਆਦਿ ਲੋਕਾਂ ਨੂੰ ਰੋਂਦਿਆਂ ਵੇਖਿਆ ਹੈ, ਪਰ ਅੱਲਾ ਮਾਲਕ ਦੀ ਯਾਦ 'ਚ ਵੈਰਾਗ ਕਿਸੇ ਕਿਸੇ ਨੂੰ ਹੀ ਆਉਂਦਾ ਹੈ ਤੇ ਜੋ ਜੀਵ ਉਸ ਦੀ ਯਾਦ 'ਚ ਤੜਫਦੇ ਹਨ, ਉਹ ਮਾਲਕ ਦੀ ਦਇਆ, ਮਿਹਰ, ਰਹਿਮਤ ਦੇ ਕਾਬਿਲ ਜ਼ਰੂਰ ਬਣ ਜਾਂਦੇ ਹਨ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਜਿਨ੍ਹਾਂ ਦੇ ਅੰਦਰ ਸਤਿਗੁਰ ਅੱਲਾ ਮਾਲਕ ਪ੍ਰਤੀ ਵੈਰਾਗ ਹੁੰਦਾ ਹੈ, ਉਹ ਪਹਿਲਾਂ ਵਚਨ ਮੰਨਦੇ ਹਨ, ਕਿਉਂਕਿ ਬਚਨ ਮੰਨਣਾ ਰੂਹਾਨੀਅਤ 'ਚ ਅਤੀ ਜ਼ਰੂਰੀ ਹੈ। ਬਚਨ ਨਾ ਮੰਨੇ ਤਾਂ ਉਹ ਇਸ ਤਰ੍ਹਾਂ ਦਾ ਪੱਥਰ ਹੋ ਜਾਂਦਾ ਹੈ ਜੋ ਧੁੱਪ ਦੀ ਬਜਾਏ ਪਾਣੀ 'ਚ ਪਿਆ ਰਹਿੰਦਾ ਹੈ। ਉਸ 'ਚ ਠੰਡਕ ਹੁੰਦੀ ਹੈ, ਪਰ ਬਚਨ ਨਾ ਮੰਨਣ ਕਾਰਨ ਉਹ ਇਨਸਾਨ ਤੋਂ ਪੱਥਰ ਬਣ ਜਾਂਦਾ ਹੈ। ਭਾਵ ਜਿਸ ਤਰ੍ਹਾਂ ਅੱਲਾ, ਵਾਹਿਗੁਰੂ, ਰਾਮ ਦੇ ਦਰਸ਼ ਦੀਦਾਰ ਹੋਣੇ ਚਾਹੀਦੇ ਹਨ, ਉਸ ਤਰ੍ਹਾਂ ਨਾ ਹੋ ਕੇ ਸਿਰਫ ਪਸ਼ੂਆਂ ਵਾਂਗ ਜ਼ਿੰਦਗੀ ਗੁਜ਼ਾਰਦਾ ਹੈ ਤੇ ਇੱਕ ਦਿਨ ਦੁਨੀਆ ਤੋਂ ਵਿਦਾ ਹੋ ਜਾਂਦਾ ਹੈ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਇਨਸਾਨ ਮਨ ਮਾਇਆ 'ਚ ਮਸਤ ਹੋਇਆ ਰਹਿੰਦਾ ਹੈ, ਪਰ ਉਸ ਦਾ ਕੰਮ ਅੱਲਾ, ਵਾਹਿਗੁਰੂ, ਰਾਮ ਦਾ ਨਾਮ ਜਪਣਾ ਹੈ। ਇਨਸਾਨ ਉੱਠਦੇ, ਬੈਠਦੇ, ਲੇਟਦੇ ਹੋਏ ਕਾਰੋਬਾਰ 'ਚ ਲੱਗਿਆ ਰਹਿੰਦਾ ਹੈ, ਤਾਂ ਉਹ ਆਪਣਾ ਕੰਮ ਵੀ ਕਰਦਾ ਰਹੇ ਤੇ ਸਿਮਰਨ 'ਚ ਵੀ ਲੱਗਿਆ ਰਹੇ। ਇਨਸਾਨ ਵੱਲੋਂ ਮਾਲਕ ਦਾ ਕੀਤਾ ਗਿਆ ਸਿਮਰਨ ਆਵਾਗਮਨ ਤੋਂ ਆਜ਼ਾਦ ਕਰਵਾ ਦੇਵੇਗਾ। ਗਮ, ਚਿੰਤਾ, ਪਰੇਸ਼ਾਨੀਆਂ ਤੋਂ ਮੁਕਤੀ ਮਿਲ ਜਾਵੇਗੀ ਤੇ ਪਰਮਾਨੰਦ ਪ੍ਰਾਪਤ ਹੋਵੇਗਾ। ਪੂਜਨੀਕ ਗੁਰੂ ਜੀ ਫਰਮਾਉਂਦੇ ਹਨ ਕਿ ਇਨਸਾਨ ਦੇ ਸੁਆਸ ਬੇਕੀਮਤੀ ਹਨ।
ਸੰਤ ਇਨਸਾਨ ਨੂੰ ਸਵਾਸਾਂ ਨੂੰ ਬਚਾਉਣ ਦਾ ਉਪਾਅ ਦੱਸਦੇ ਹਨ ਕਿ ਤੁਸੀਂ ਸਵਾਸ ਬਚਾਉਣਾ ਚਾਹੁੰਦੇ ਹੋ, ਉਸ ਪਰਮ ਪਿਤਾ ਪਰਮਾਤਮਾ ਤੋਂ ਪਿਆਰ ਮੁਹੱਬਤ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਬਿਨਾਂ ਸਵਾਸਾਂ ਨੂੰ ਪਰਮਾਰਥ 'ਚ ਲਾਓ, ਉਸ ਮਾਲਕ ਦੀ ਯਾਦ 'ਚ ਲਾਓ, ਇੰਜ ਹੀ ਸਮਾਂ ਬਰਬਾਦ ਨਾ ਕਰੋ। ਇਸ ਕਲਯੁੱਗ 'ਚ ਬੜੇ ਚਲਾਕ ਲੋਕ ਹਨ। ਉਹ ਵੇਖਣ 'ਚ ਕੁਝ ਹੋਰ ਹੁੰਦੇ ਹਨ ਤੇ ਅਸਲ 'ਚ ਕੁਝ ਹੋਰ ਹੁੰਦੇ ਹਨ। ਇਹ ਹਕੀਕਤ ਹੈ ਕਿ ਸਤਸੰਗ 'ਚ ਅੱਲਾ, ਵਾਹਿਗੁਰੂ, ਰਾਮ ਦੀ ਗੱਲ ਹੁੰਦੀ ਹੈ, ਭਾਵ ਇੱਕ ਤਰ੍ਹਾਂ ਉਸ ਮਾਲਕ ਦੇ ਬਚਨ ਹੁੰਦੇ ਹਨ ਤੇ ਸੰਤ ਮੀਡੀਆ ਦਾ ਕੰਮ ਕਰਦੇ ਹਨ। ਹੁਣ ਬਾਅਦ 'ਚ ਕੋਈ ਆਖੇ ਕਿ ਜੀ ਬਚਨ ਬਹੁਤ ਚੰਗੇ ਹੋਏ, ਸਾਨੂੰ ਅਮਲ ਕਰਨਾ ਚਾਹੀਦਾ ਹੈ, ਇਹ ਚੰਗੀ ਗੱਲ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।